ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਤੀਜਾ ਸੂਆ ਤਾਜੀ ਸੂਈ ਵਹਿੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਆ ਦੋਸਤੋ ਨਾਲ, ਉਹਨੂੰ ਵੀ ਦਬਾ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂ ਦੀ ਜਿਹੜੀ ਉਹ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜੀ ਮੇਰਾ ਗੁਰਪ੍ਰੀਤ ਸਿੰਘ, ਪਿੰਡ ਆਸਾ ਬੁੱਟਰ।
ਗੁਰਪ੍ਰੀਤ ਸਿੰਘ, ਆਸਾ ਬੁੱਟਰ।
ਹਾਂਜੀ।
ਤੇ ਬਾਈ ਜੀ, ਇਹ ਗਾਂ ਆਪਣੇ ਘਰ ਦੀ ਹੈ ਜੀ?
ਘਰ ਦੀ ਗਾਂ ਜੀ।
ਠੀਕ ਹੈ। ਤੇ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਜੀ ਤੀਜਾ ਸੂਆ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਦਿਨ ਇਹਨੂੰ ਜੀ 2 ਹੋਏ ਆ।
2 ਦਿਨ ਹੋ ਗਏ। ਤੇ ਮਗਰ ਬੱਚਾ ਕੀ ਆ ਬਾਈ?
ਮਗਰ ਬੱਕਾ ਵੱਛਾ ਜੀ ਉਹ ਸਾਹਮਣੇ।
ਵੱਛਾ, ਆਹ ਵੱਛਾ ਦੋਸਤੋ, ਤੇ ਨਾੜੂਆ ਵੀ ਤੁਹਾਨੂੰ ਦਿਖਾ ਦਿੰਦੇ ਆ ਨਾਲ। 2 ਦਿਨ ਹੋਏ ਸੂਈ ਨੂੰ, ਆਹ ਦੇਖ ਸਕਦੇ ਆ ਵੱਛਾ। ਤੇ ਦੁੱਧ ਕਿੰਨਾ ਕੱਢ ਦਿੰਦੀ ਹੈ ਬਾਈ ਪੀਕ ਲੈਵਲ ਤੇ?
20 ਲੀਟਰ ਆ ਜੀ।
20 ਲੀਟਰ।
ਹਾਂਜੀ।
ਠੀਕ ਹੈ ਜੀ। ਤੇ ਸਾਊ ਸਲੱਗ ਦੀ ਸੁਭਾਅ ਦੀ ਹੈ ਬਾਈ?
ਬਿਲਕੁਲ ਜੀ, ਵਧੀਆ।
ਮਾੜਾ ਹੱਥ ਮਾਰ ਕੇ ਵਿਖਾਇਓ ਜੀ। ਲਓ ਵੀ ਮਿੱਤਰੋ, ਸੀਲ ਤੇ ਸਲੱਗ ਸੁਭਾਅ ਦੀ ਆ, ਬਹੁਤ ਠੰਡੇ ਸੁਭਾਅ ਦੀ ਆ। ਦੇਖ ਸਕਦੇ ਆ ਤੁਸੀਂ, ਬਾਈ ਹੱਥ ਮਾਰ ਕੇ ਵਿਖਾ ਦਿਓ ਮਾੜਾ ਜਿਹਾ। ਦੇਖ ਸਕਦੇ ਆ ਤੁਸੀਂ ਥਣਾਂ ਨੂੰ ਬਿਨਾਂ ਬੱਚਾ ਛੱਡੇ ਤੋਂ ਹੱਥ ਮਾਰੀ ਜਾਂਦੇ ਆ ਬਸ। ਤੇ ਨਾੜਾਂ ਤੁਸੀਂ ਦੇਖ ਸਕਦੇ ਆ, ਮਿਲਕ ਵੇਨ ਵੀ ਚੰਗੀ ਤਰ੍ਹਾਂ ਨਿਗਾਹ ਮਾਰ ਲਓ ਦੋਸਤੋ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਦਿਖਾਵਾਂਗੇ। ਖੁੱਲ੍ਹਾ ਹਵਾਨਾ ਹੈ, ਬਹੁਤ ਸਾਫ ਸੁਥਰਾ ਤੇ ਪੱਧਰਾ, ਦੇਖ ਸਕਦੇ ਆ ਜੀ। ਦੂਜੇ ਪਾਸੇ ਤੋਂ ਵੀ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਬਹੁਤ ਜ਼ਿਆਦਾ ਸੋਹਣਾ ਥਣ ਲੱਗਿਆ। ਥਣ ਤੋਂ ਥਣ ਦਾ ਗੈਪ ਵੀ ਚੰਗਾ ਤੇ ਸਾਈਜ਼ ਵੀ ਚੰਗਾ। ਮਿਲਕ ਵੇਨ ਇੱਧਰ ਵੀ ਚੰਗੀ ਆ ਦੋਸਤੋ, ਤੇ ਚੰਗੇ ਕੱਦ ਕਾਠ ਵਾਲੀ ਆ, ਕ੍ਰਾਸ ਬਰੀਡ 'ਚ ਪੈਂਦੀ ਆ HF ਨਾਲ। ਤੇ ਤੋਰ ਕੇ ਤੁਹਾਨੂੰ ਇਹ ਦਿਖਾ ਦਿੰਦੇ ਬਾਈ, ਖੋਲਿਓ ਜੇ ਮਾੜਾ ਜਿਹਾ। ਲਓ ਵੀ ਮਿੱਤਰੋ, ਤੁਰਦਿਆਂ ਤੋਂ ਹਵਾਨੇ ਦਾ ਜੱਜਮੈਂਟ ਤੁਹਾਨੂੰ ਹੋ ਜਾਣੀ ਹੈ ਇਹਦੀ। ਦੇਖ ਸਕਦੇ ਆ, ਖੁੱਲ੍ਹੇ ਹਵਾਨੇ ਦੀ ਆ। ਮੋੜ ਲਿਓ ਜੀ।
ਠੀਕ ਆ ਦੋਸਤੋ, ਰਾਜੀ ਪਲੀ ਵੀ ਠੀਕ ਆ, ਨਾ ਜ਼ਿਆਦਾ ਲਿੱਸੀ ਆ, ਨਾ ਜ਼ਿਆਦਾ ਰਾਜੀ ਆ, ਤੇ ਬਿਲਕੁਲ ਸੀਲ ਤੇ ਸਲੱਗ ਸੁਭਾਅ ਦੀ ਹੈ। ਤੇ ਬਾਈ ਜੀ, ਕੀ ਮੁੱਲ ਮੰਗਿਆ ਇਹਦਾ?
ਮੁੱਲ ਜੀ ਇਹਦਾ 70,000 ਹੈ।
70,000, ਮਾਣ ਤਾਨ ਹੋ ਜੂ ਬਾਈ?
ਮਾਣ ਤਾਨ ਹੋ ਜੂਗਾ ਜੀ।
ਲਓ ਵੀ ਮਿੱਤਰੋ, 70,000 ਬਾਈ ਨੇ ਮੁੱਲ ਮੰਗਿਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਗਾਂ ਪਸੰਦ ਆ ਤਾਂ ਸਾਰੀ ਡਿਟੇਲ ਬਾਈ ਜੀ ਹੋਰਾਂ ਨੇ ਦੱਸਤੀ ਆ, ਤੇ ਬਾਈ ਜੀ ਦਾ ਨੰਬਰ ਆ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਦੋਸਤੋ ਤੁਸੀਂ ਕਾਲ ਕਰ ਲਓ, ਤੇ ਜਿਸ ਕਿਸੇ ਵੀਰ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਦੋਸਤੋ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਤੇ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਜਲਦੀ ਕਿਸੇ ਨਵੇਂ ਵੀਡੀਓ ਦੇ ਨਾਲ। ਧੰਨਵਾਦ।